ਪਹਿਲਾਂ ਕੀ ਹੁੰਦਾ ਸੀ, ਜਿਹੜਾ ਮੁੱਖ ਮੰਤਰੀ ਹੁੰਦਾ ਸੀ ਉਹ ਤਾਂ ਕਹਿੰਦੇ ਸੀ ਬਸ ਪੰਦਰਾਂ ਕੁ ਮਿੰਟ ਹੀ ਬਾਹਰ ਆਉਂਦਾ, ਬਸ ਐਂ ਕਰਕੇ ਬਸ ਚਲਾ ਜਾਂਦਾ। ਮੈਂ ਕਿਹਾ ਅਸੀਂ ਤਾਂ ਵਰਕਰ ਹਾਂ, ਅਸੀਂ ਤਾਂ ਵਲੰਟੀਅਰ ਹਾਂ, ਔਰ ਮੈਨੂੰ ਮਾਣ ਵੀ ਹੈ ਮੇਰੇ ਘੁਮੱਕੜਾਂ ਤੇ। ਉਹ ਭਾਵੇਂ ਅੱਧੀ ਰਾਤ ਨੂੰ ਬੁਲਾ ਲਓ, ਭਾਵੇਂ ਸਿਖਰ ਦੁਪਹਿਰੇ ਬੁਲਾ ਲਓ। ਵਿਰੋਧੀ ਪਾਰਟੀ ਵਾਲੇ ਵੀ ਮੈਨੂੰ ਕਹਿ ਕੇ ਮੈਨੂੰ ਪੁੱਛਦੇ ਰਹਿੰਦੇ ਨੇ, ਕਹਿੰਦੇ ਯਾਰ ਸਾਨੂੰ ਇਹੀ ਨਹੀਂ ਸਮਝ ਆਉਂਦੀ ਆਉਂਦੇ ਕਿੱਥੋਂ ਨੇ ਤੇ ਚਲੇ ਕਿੱਧਰ ਨੂੰ ਜਾਂਦੇ ਨੇ। ਮੈਂ ਕਿਹਾ ਜਦੋਂ ਬੱਲਬ ਬੁੱਝ ਜਾਂਦਾ ਹੈ ਫਿਰ ਉਦੋਂ ਘੁਮੱਕੜ ਥਾਉਂਦੇ ਨੇ, ਜਦੋਂ ਬੱਲਬ ਜਗ ਜਾਂਦਾ ਉਦੋਂ ਪਤਾ ਨਹੀਂ ਕਿੱਥੋਂ ਆ ਜਾਂਦੇ ਨੇ।
ਮੁੱਖ ਮੰਤਰੀ ਭਗਵੰਤ ਮਾਨ ਅੱਜ ਫਿਰੋਜ਼ਪੁਰ ਦੇ ਵਿੱਚ ਆਪਣੇ ਉਮੀਦਵਾਰ ਜਗਦੀਪ ਸਿੰਘ ਕਾਕਾ ਬਰਾੜ ਲਈ ਪ੍ਰਚਾਰ ਕਰਨ ਪਹੁੰਚੇ। ਇਸ ਮੌਕੇ ਤੇ ਮੁੱਖ ਮੰਤਰੀ ਭਗਵੰਤ ਮਾਨ ਆਪਣੇ ਵਲੰਟੀਅਰਸ ਤੋਂ ਖੁਸ਼ ਨਜ਼ਰ ਆਏ ਤੇ ਮੁੱਖ ਮੰਤਰੀ ਮਾਨ ਨੇ ਦੋ ਸਾਲ ਦੀਆਂ ਉਪਲਬਧੀਆਂ ਗਿਣਵਾ ਕੇ ਫਿਰੋਜ਼ਪੁਰ ਵਾਸੀਆਂ ਤੋਂ ਵੋਟਾਂ ਮੰਗੀਆਂ।
ਅਸੀਂ ਕੋਈ ਕਮੀ ਨਹੀਂ ਛੱਡਾਂਗੇ ਮਿਹਨਤ ਪੱਖੋਂ। ਨਹੀਂ ਤਾਂ ਕੀ ਹੁੰਦਾ, ਪਹਿਲਾਂ ਕੀ ਹੁੰਦਾ ਸੀ, ਜਿਹੜਾ ਮੁੱਖ ਮੰਤਰੀ ਹੁੰਦਾ ਸੀ ਉਹ ਤਾਂ ਕਹਿੰਦੇ ਸੀ ਬਸ ਪੰਦਰਾਂ ਕੁ ਮਿੰਟ ਹੀ ਬਾਹਰ ਆਉਂਦਾ, ਬਸ ਐਂ ਕਰਕੇ ਬਸ ਚਲਾ ਜਾਂਦਾ ਜੀ। ਮੈਂ ਕਿਹਾ ਅਸੀਂ ਤਾਂ ਵਰਕਰ ਹਾਂ, ਅਸੀਂ ਤਾਂ ਵਲੰਟੀਅਰ ਹਾਂ, ਔਰ ਮੈਨੂੰ ਮਾਣ ਵੀ ਹੈ ਮੇਰੇ ਘੁਮੱਕੜਾਂ ਤੇ। ਉਹ ਭਾਵੇਂ ਅੱਧੀ ਰਾਤ ਨੂੰ ਬੁਲਾ ਲਓ, ਭਾਵੇਂ ਸਿਖਰ ਦੁਪਹਿਰੇ ਬੁਲਾ ਲਓ, ਇਹਨਾਂ ਦਾ ਜੋਸ਼ ਕਦੇ ਘਟਦਾ ਨਹੀਂ। ਵਿਰੋਧੀ ਪਾਰਟੀ ਵਾਲੇ ਵੀ ਮੈਨੂੰ ਕਹਿ ਕੇ ਮੈਨੂੰ ਪੁੱਛਦੇ ਰਹਿੰਦੇ ਨੇ, ਕਹਿੰਦੇ ਯਾਰ ਸਾਨੂੰ ਇਹੀ ਨਹੀਂ ਸਮਝ ਆਉਂਦੀ ਆਉਂਦੇ ਕਿੱਥੋਂ ਨੇ ਤੇ ਚਲੇ ਕਿੱਧਰ ਨੂੰ ਜਾਂਦੇ ਨੇ। ਮੈਂ ਕਿਹਾ ਜਦੋਂ ਬੱਲਬ ਬੁੱਝ ਜਾਂਦਾ ਹੈ ਫਿਰ ਉਦੋਂ ਘੁਮੱਕੜ ਥਾਉਂਦੇ ਨੇ, ਜਦੋਂ ਬੱਲਬ ਜਗ ਜਾਂਦਾ ਉਦੋਂ ਪਤਾ ਨਹੀਂ ਕਿੱਥੋਂ ਆ ਜਾਂਦੇ ਨੇ। ਸੋ ਇਸ ਕਰਕੇ ਇਹ ਤੁਹਾਡਾ ਪਿਆਰ ਹੈ। ਇਹ ਤਰਤਾਲੀ ਹਜ਼ਾਰ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਦੋ ਸਾਲਾਂ 'ਚ, ਨੱਬੇ ਪਰਸੈਂਟ ਘਰਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਕਰਕੇ ਤੁਹਾਡੇ ਸਾਹਮਣੇ ਖੜਾ। ਰਾਸ਼ਨ ਕਾਰਡ, ਰਾਸ਼ਨ ਜਿਹੜਾ ਘਰ ਘਰ ਰਾਸ਼ਨ ਆਉਂਦਾ ਹੈ, ਉਹ ਘਰ ਘਰ ਆਪ ਆਪ ਆਊਗਾ। ਹੁਣ ਰਾਸ਼ਨ ਜਿਹੜਾ ਜਿੰਨੇ ਵਜੇ ਤੁਸੀਂ ਕਹੋਗੇ ਉਨੇ ਵਜੇ ਰਾਸ਼ਨ ਪਹੁੰਚੂਗਾ। ਕਣਕ ਲੈਣੀ ਹੈ ਕਣਕ ਲੈ ਲਿਓ, ਆਟਾ ਲੈਣਾ ਆਟਾ ਲੈ ਲਿਓ। ਹੋਰ ਦੇਖੋ, ਜਿਹੜੀ ਕਣਕ ਅੱਜ ਅੱਜ ਮੰਡੀ ਚ ਆਈ ਹੈ, ਉਹ ਦਸ ਦਿਨਾਂ ਬਾਅਦ ਰਾਸ਼ਨ ਦੇ ਜਿਹੜੇ ਜਿਹੜੇ ਘਰਾਂ ਨੂੰ ਰਾਸ਼ਨ ਮਿਲਦਾ ਹੈ, ਉਹ ਦਸ ਦਿਨਾਂ ਬਾਅਦ ਉਹੀ ਕਣਕ ਦਸ ਦਿਨਾਂ ਬਾਅਦ ਉਹਨਾਂ ਦੇ ਘਰਾਂ 'ਚ ਹੋਊਗੀ। ਜਿਹੜੀ ਕਣਕ ਦਾ ਆਟਾ ਮੈਂ ਖਾਣਾ, ਉਸੇ ਕਣਕ ਦਾ ਆਟਾ ਤੁਸੀਂ ਖਾਓਗੇ, ਇੰਨੀ ਫਰੈਸ਼ ਕਣਕ ਮਿਲੂਗੀ। ਪਹਿਲਾਂ ਰੇਤੇ ਵਾਲੀ, ਸੁਸਰੀ ਵਾਲੀ, ਪਤਾ ਨਹੀਂ ਕਿਹੋ ਜਿਹੀ ਤੁਸੀਂ ਸਾਨੂੰ ਖਵਾਉਂਦੇ ਰਹੇ ਨੇ। ਬਿਜਲੀ, ਖੇਤਾਂ ਵਾਲੀ ਬਿਜਲੀ ਦੀ ਕਮੀ ਤਾਂ ਨਹੀਂ ਆਈ? ਨਹਿਰਾਂ ਕੱਸੀਆਂ 'ਚ ਪਾਣੀ ਆਉਂਦਾ ਹੈ। ਕੋਈ ਕਹਿੰਦਾ ਪੈਂਤੀ ਸਾਲ ਬਾਅਦ ਪਾਣੀ ਦੇਖਿਆ ਜੀ ਸਾਡੇ ਪਿੰਡ, ਕੋਈ ਕਹਿੰਦਾ ਤੀਹ ਸਾਲ ਬਾਅਦ ਕੱਸੀਆਂ 'ਚ ਪਾਣੀ ਦੇਖਿਆ। ਤੇ ਨਾਲੇ ਬਿਜਲੀ ਵਾਲਿਆਂ ਨੂੰ ਮੈਂ ਕਿਹਾ ਹੋਇਆ ਕਿ ਜਦੋਂ ਦੁਨੀਆ ਭਰ ਦੇ ਦਫ਼ਤਰ ਦਿਨੇ ਲੱਗਦੇ ਨੇ ਨੌ ਤੋਂ ਪੰਜ ਵਜੇ ਤੱਕ, ਕਿਸਾਨ ਦਾ ਦਫ਼ਤਰ ਰਾਤ ਨੂੰ ਡੂਢ ਵਜੇ ਆਊਗੀ ਜੀ ਬਿਜਲੀ, ਦੋ ਵਜੇ ਆਊਗੀ, ਨਾ ਪਹਿਲਾਂ ਸੌ ਸਕਦਾ ਨਾ ਬਾਅਦ ਚ। ਮੈਂ ਕਿਹਾ ਬਿਜਲੀ ਦਿਨੇ ਦੇਣੀ ਹੈ ਤਾਂ ਕਿ ਕਿਸਾਨ ਵੀ ਦਿਨੇ ਆਪਣੀ ਫਸਲ ਦੇ ਵਿੱਚ ਆਪਣੀ ਪਾਣੀ ਲਾ ਕੇ ਸ਼ਾਮ ਨੂੰ ਆਪਣੇ ਘਰੇ ਆ ਕੇ ਆਪਣੇ ਬੱਚਿਆਂ ਨਾਲ, ਆਪਣੇ ਪਰਿਵਾਰ ਨਾਲ ਰੋਟੀ ਖਾ ਕੇ ਸੌਵੇ। ਉਹ ਕਿਹਾ ਮੈਂ ਕਿਹਾ ਅੱਠ ਘੰਟੇ ਦਿੰਦੇ, ਉਹ ਵੀ ਟੁੱਟਵੇਂ, ਦੋ ਘੰਟਿਆਂ ਬਾਅਦ ਘੰਟਾ ਕੱਟ ਕੇ ਫੇਰ ਦੋ ਘੰਟਿਆਂ ਬਾਅਦ ਘੰਟਾ। ਉਹ ਮੈਂ ਕਿਹਾ ਤੁਸੀਂ ਸਿੱਧੀ ਗਿਆਰਾਂ ਬਾਰਾਂ ਘੰਟੇ ਲਗਾਤਾਰ ਦਿਓ। ਕੋਈ ਕੋਈ ਕਿਸਾਨ ਇੰਨਾ ਕਮਲਾ ਨਹੀਂ ਹੈਗਾ ਵੀ ਆਪਣੀਆਂ ਵੱਟਾਂ ਦੇ ਉੱਤੋਂ ਵੀ ਪਾਣੀ ਕਰ ਲੂਗਾ। ਵੱਟਾਂ ਤੁਹਾਨੂੰ ਆਪ ਹੀ ਪੁੱਛਣੀਆਂ ਪੈਣਗੀਆਂ ਨਾ ਫਿਰ। ਇਸ ਕਰਕੇ ਤੁਸੀਂ ਬਿਜਲੀ ਬੰਦ ਕਰਕੇ, ਯਾਨੀ ਕਿ ਮੋਟਰ ਬੰਦ ਕਰਕੇ ਘਰੇ ਜਾਂਦੇ ਹੋ ਤੇ ਕੱਲ ਨੂੰ ਫੇਰ ਲਾ ਲਾਂਗੇ। ਉਹੀ ਤਾਰਾਂ ਨੇ, ਉਹੀ ਖੰਭੇ ਨੇ, ਉਹੀ ਜੈਂਪਰ ਨੇ, ਉਹੀ ਗ੍ਰਿਡ ਨੇ। ਹੁਣ ਕਿਵੇਂ ਬਿਜਲੀ ਆਉਣ ਲੱਗ ਗਈ ਜੀ? ਨੀਅਤ ਸਾਫ਼ ਹੈ, ਨੀਅਤ ਸਾਫ਼ ਹੈ।